ਪੰਜਾਬ ਦੇ ਵਿੱਚ ਔਰਤਾਂ ਦਾ ਮੁਫਤ ਬੱਸ ਸਫ਼ਰ ਬੰਦ ਹੋਣ ਜਾ ਰਿਹਾ ਹੈ। ਭਗਵੰਤ ਮਾਨ ਸਰਕਾਰ ਔਰਤਾਂ ਦਾ ਬੱਸ ਸਫ਼ਰ ਜਿਹੜਾ ਹੈ ਮੁਫਤ ਹੈ, ਉਹ ਬੰਦ ਕਰਨ ਜਾ ਰਹੀ ਹੈ। ਔਰਤਾਂ ਨੂੰ ਹੁਣ ਫ੍ਰੀ 'ਚ ਬੱਸਾਂ 'ਚ ਝੂਟੇ ਨਹੀਂ ਮਿਲਣਗੇ। ਆਧਾਰ ਕਾਰਡ ਦੇ ਉੱਤੇ ਹੁਣ ਔਰਤਾਂ ਬੱਸਾਂ 'ਚ ਝੂਟੇ ਨਹੀਂ ਲੈ ਸਕਣਗੀਆਂ, ਇੱਕ ਥਾਂ ਤੋਂ ਦੂਜੀ ਥਾਂ ਨਹੀਂ ਜਾ ਸਕਣਗੀਆਂ। ਭਗਵੰਤ ਮਾਨ ਸਰਕਾਰ ਦਾ ਔਰਤਾਂ ਪ੍ਰਤੀ ਵੱਡਾ ਫੈਸਲਾ। ਸਰਕਾਰੀ ਬੱਸਾਂ ਦੇ ਵਿੱਚ ਆਧਾਰ ਕਾਰਡ ਬੰਦ ਕਰਨ ਲੱਗੀ ਹੈ ਭਗਵੰਤ ਮਾਨ ਸਰਕਾਰ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਵੱਡਾ ਤੇ ਅਹਿਮ ਫੈਸਲਾ ਲਿਆ ਗਿਆ ਹੈ। ਪੰਜਾਬ ਦੇ ਵਿੱਚ ਔਰਤਾਂ ਨੂੰ ਦਿੱਤੇ ਜਾਂਦੇ ਫ੍ਰੀ ਬੱਸ ਸਫ਼ਰ, ਮੁਫਤ ਬੱਸ ਸਫ਼ਰ ਦੀ ਸਹੂਲਤ ਬੰਦ ਕੀਤੀ ਜਾ ਰਹੀ ਹੈ ਤੇ ਉਹਦੇ 'ਚ ਵੱਡਾ ਕੱਟ ਲਾਇਆ ਜਾ ਰਿਹਾ ਹੈ। ਜੀ ਹਾਂ, ਚੋਣਵੀਆਂ ਔਰਤਾਂ ਨੂੰ ਹੀ ਹੁਣ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਮਿਲ ਸਕਦਾ ਹੈ, ਇਸ ਬਾਰੇ ਫੈਸਲਾ ਲਿਆ ਜਾ ਰਿਹਾ ਹੈ। ਤਾਂ ਇਸ ਦੀ ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ ਕਿ ਆਖਰ ਮਾਜਰਾ ਕੀ ਹੈ। ਪੰਜਾਬ ਸਿਰ ਕਰਜ਼ੇ ਦੀ ਪੰਡ ਦਾ ਭਾਰ ਲਗਾਤਾਰ ਵਧਣ ਅਤੇ ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਸਕੀਮਾਂ ਦੇ ਵਿੱਚ ਰੋਕੇ ਗਏ ਫੰਡਾਂ ਦੇ ਕਾਰਨ ਖਜ਼ਾਨੇ ਦੀ ਹਾਲਤ ਜਿਹੜੀ ਹੈ ਉਹ ਪਤਲੀ ਹੁੰਦੀ ਜਾਂਦੀ ਹੈ। ਭਾਵੇਂ ਮੁੱਖ ਮੰਤਰੀ ਭਗਵੰਤ ਮਾਨ, ਖਜ਼ਾਨਾ ਮੰਤਰੀ ਹਰਪਾਲ ਚੀਮਾ ਸਣੇ ਆਪ ਲੀਡਰਸ਼ਿਪ ਸੂਬੇ ਦੀ ਵਿੱਤੀ ਹਾਲਤ ਠੀਕ ਹੋਣ ਦਾ ਦਾਅਵਾ ਕਰ ਰਹੀ ਹੋਵੇ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਸਬਸਿਡੀਆਂ ਨੇ ਸਰਕਾਰੀ ਖਜ਼ਾਨੇ ਦੀ ਹਾਲਤ ਵਿਗਾੜ ਕੇ ਰੱਖ ਦਿੱਤੀ ਹੈ, ਜਿਸ ਕਰਕੇ ਹੁਣ ਸਰਕਾਰ ਸਬਸਿਡੀਆਂ ਦਾ ਬੋਝ ਘਟਾਉਣ ਤੇ ਵਿਚਾਰ ਕਰ ਰਹੀ ਹੈ। ਪਤਾ ਲੱਗਿਆ ਹੈ ਕਿ ਸਰਕਾਰ ਔਰਤਾਂ ਨੂੰ ਦਿੱਤੀ ਜਾਂਦੀ ਮੁਫਤ ਬੱਸ ਸਫ਼ਰ ਦੀ ਸਕੀਮ ਨੂੰ ਹੋਰ ਤਰਕਸੰਗਤ ਬਣਾਉਣ ਤੇ ਵਿਚਾਰ ਕਰ ਰਹੀ ਹੈ। ਹਾਲਾਂਕਿ ਸਰਕਾਰ ਲਈ ਮੁਫਤ ਬੱਸ ਸਕੀਮ ਨੂੰ ਵਾਪਸ ਲੈਣਾ ਬਹੁਤ ਔਖਾ ਕੰਮ ਹੈ, ਪਰ ਇਸ ਸਕੀਮ ਦਾ ਲਾਭ ਸਿਰਫ ਲੋੜਵੰਦ ਔਰਤਾਂ ਨੂੰ ਦੇਣ ਲਈ ਵਿਚਾਰ ਕੀਤਾ ਗਿਆ। ਸਰਕਾਰ ਨੂੰ ਰਿਪੋਰਟਾਂ ਮਿਲੀਆਂ ਨੇ ਕਿ ਨੌਕਰੀ ਪੇਸ਼ਾ ਔਰਤਾਂ ਦਾ ਸਫ਼ਰ ਸਰਕਾਰ ਨੂੰ ਕਾਫੀ ਮਹਿੰਗਾ ਪੈ ਰਿਹਾ ਹੈ। ਸਾਲ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਯੋਜਨਾ ਲਾਗੂ ਕਰਨਾ ਕਿਸ ਦੇ ਹਿੱਤ ਵਿੱਚ ਚਿੱਤ ਚੇਤੇ ਵੀ ਨਹੀਂ ਸੀ ਕਿ ਕਿਸੇ ਜਥੇਬੰਦੀ ਨੇ ਕਦੇ ਮੁਫਤ ਬੱਸ ਸਫ਼ਰ ਦੀ ਮੰਗ ਵੀ ਨਹੀਂ ਸੀ ਕੀਤੀ, ਪਰ ਸੂਬੇ ਵਿੱਚ ਔਰਤਾਂ ਦੀ ਅੱਧੀ ਆਬਾਦੀ ਹੋਣ ਕਰਕੇ ਵੋਟਾਂ ਵਿੱਚ ਲਾਭ ਲੈਣ ਦੇ ਮਨਸੂਬੇ ਨਾਲ ਕੈਪਟਨ ਸਰਕਾਰ ਨੇ ਵਿਧਾਨ ਸਭਾ 'ਚ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੇਣ ਦਾ ਐਲਾਨ ਕੀਤਾ ਸੀ। ਜਾਣਕਾਰੀ ਦੇ ਮੁਤਾਬਕ ਕੈਪਟਨ ਸਰਕਾਰ ਦੇ ਵੇਲੇ ਪੰਜਾਬ ਰੋਡਵੇਜ਼ ਅਤੇ ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਨੂੰ ਭੁਗਤਾਨ ਕਰਨ ਲਈ ਸਰਕਾਰ ਤੇ 600 ਕਰੋੜ ਰੁਪਏ ਦਾ ਬੋਝ ਪਿਆ ਸੀ। ਹੁਣ ਇਹ ਸਬਸਿਡੀ ਦਾ ਭਾਰ ਵੱਧ ਕੇ 750 ਕਰੋੜ ਰੁਪਏ ਤੱਕ ਪਹੁੰਚ ਚੁੱਕਿਆ ਹੈ। ਇਸ ਤਰ੍ਹਾਂ ਨਾਲ 300 ਯੂਨਿਟ ਫ੍ਰੀ ਬਿਜਲੀ, ਮੁਫਤ ਬਿਜਲੀ ਦੇਣ ਨਾਲ ਵੀ ਸਰਕਾਰੀ ਖਜ਼ਾਨੇ ਦੇ ਉੱਤੇ ਸਬਸਿਡੀ ਦਾ ਬੋਝ 20,000 ਕਰੋੜ ਸਾਲਾਨਾ ਤੋਂ ਉੱਪਰ ਹੋ ਚੁੱਕਿਆ ਹੈ, ਜਿਸ ਕਰਕੇ ਸਰਕਾਰੀ ਖਜ਼ਾਨੇ ਦਾ ਗਣਿਤ ਵਿਗੜ ਸਕਦਾ ਹੈ। ਟਰਾਂਸਪੋਰਟ ਵਿਭਾਗ ਮੁਫਤ ਬੱਸ ਸਫ਼ਰ ਦੀ ਸਕੀਮ ਨੂੰ ਤਰਕਸੰਗਤ ਬਣਾਉਣ ਲਈ ਲੋੜਵੰਦ ਔਰਤਾਂ ਨੂੰ ਸਮਾਰਟ ਕਾਰਡ ਦੇਣ ਤੇ ਵਿਚਾਰ ਕਰ ਰਿਹਾ ਹੈ। ਇਸੇ ਤਰ੍ਹਾਂ ਔਰਤਾਂ ਲਈ ਮੁਫਤ ਸਫ਼ਰ ਨੂੰ ਕਿਲੋਮੀਟਰਾਂ ਤੱਕ ਸੀਮਿਤ ਕਰਨਾ ਜਾਂ ਵਿਸ਼ੇਸ਼ ਦਿਨਾਂ ਵਿੱਚ ਹੀ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਜਾ ਸਕਦੀ ਹੈ, ਜਦਕਿ ਸਰਕਾਰੀ ਨੌਕਰੀ ਤੇ ਅਸਰ ਰਸੂਖ ਪਰਿਵਾਰ ਦੀਆਂ ਔਰਤਾਂ ਨੂੰ ਇਸ ਸਕੀਮ ਤੋਂ ਬਾਹਰ ਕੱਢਿਆ ਜਾਵੇਗਾ। ਵਰਣਨਯੋਗ ਹੈ ਕਿ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਵਿੱਤ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਸਬਸਿਡੀਆਂ ਦੇ ਵਧ ਰਹੇ ਬੋਝ ਨੂੰ ਘਟਾਉਣ ਅਤੇ ਕੇਂਦਰੀ ਸਕੀਮਾਂ ਤਹਿਤ ਫੰਡ ਨਾ ਮਿਲਣ ਬਾਰੇ ਵਿਚਾਰ ਚਰਚਾ ਕੀਤੀ ਸੀ। ਮੁੱਖ ਮੰਤਰੀ ਨੇ ਮੀਟਿੰਗ ਵਿੱਚ ਖਦਸ਼ਾ ਪ੍ਰਗਟਾਇਆ ਸੀ ਕਿ ਲਗਾਤਾਰ ਕਰਜ਼ਾ ਲੈ ਕੇ ਕੰਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਸਾਲ ਵੀ ਕਰਜ਼ਾ ਸੀਮਾ ਜਿਹੜੀ ਹੈ ਉਹ 0.50% ਘਟ ਚੁੱਕੀ ਹੈ। ਪੰਜਾਬ ਦੇ ਸੂਝਵਾਨ ਲੋਕ, ਤਰਕਸੰਗਤ ਲੋਕ ਹਮੇਸ਼ਾ ਇਹ ਗੱਲ ਕਰਦੇ ਆਏ ਹੈ ਕਿ ਸਬਸਿਡੀਆਂ ਹਮੇਸ਼ਾ ਤਰਕਸੰਗਤ ਹੋਣੀਆਂ ਚਾਹੀਦੀਆਂ ਨੇ। ਲਾਈਨ ਦੇ ਵਿੱਚ ਪਿੱਛੇ ਖੜੇ ਵਿਅਕਤੀ, ਜਿਹਦੇ ਕੋਲੇ ਸੁੱਖ ਸਾਧਨ ਨਹੀਂ, ਜਿਹਦੇ ਕੋਲੇ ਕਮਾਈ ਦੇ ਸਾਧਨ ਉਸ ਪ੍ਰਕਾਰ ਦੇ ਨਹੀਂ ਹੈਗੇ, ਉਹਨੂੰ ਸਬਸਿਡੀਆਂ ਮਿਲਣੀਆਂ ਚਾਹੀਦੀਆਂ ਨੇ, ਚਾਹੇ ਉਹ ਮੁਫਤ ਬਿਜਲੀ ਵਾਲੀ ਸਬਸਿਡੀ ਹੋਵੇ, ਚਾਹੇ ਉਹ ਟਿਊਬਵੈੱਲਾਂ ਵਾਲੀ ਮੁਫਤ ਬਿਜਲੀ ਦੀ ਗੱਲ ਹੋਵੇ। ਬੱਸਾਂ ਵਾਲੇ ਸਫ਼ਰ ਦੀ ਤਾਂ ਬੇਸ਼ੱਕ ਗੱਲ ਇਹੀ ਹੈ ਕਿ ਜਿਹੜਾ ਬੰਦਾ ਮਹੀਨੇ ਦਾ, ਮੰਨ ਲਓ ਇੱਕ ਸਰਕਾਰੀ ਅਧਿਆਪਕ ਮਹੀਨੇ ਦਾ 60-70 ਹਜ਼ਾਰ ਰੁਪਇਆ ਕਮਾਉਂਦੀ ਹੈ, ਤਾਂ ਉਹਨੂੰ 2500 ਦਾ ਬੱਸ ਪਾਸ ਬਣਾਉਣ ਦੇ ਵਿੱਚ ਕੀ ਦਿੱਕਤ ਹੈ? ਜੇਕਰ ਕੋਈ ਪੁਲਿਸ ਕਰਮਚਾਰੀਆਂ ਨੂੰ ਤਾਂ ਪਹਿਲਾਂ ਹੀ ਫ੍ਰੀ ਹੈ, ਜੇਕਰ ਕੋਈ ਹੋਰ ਮਹਿਕਮਿਆਂ 'ਚ ਕੰਮ ਕਰਦੇ ਲੋਕ ਲਗਾਤਾਰ ਇਸ ਸਕੀਮ ਦਾ ਲਾਭ ਲੈ ਰਹੇ ਨੇ, ਜਿਸ ਕਰਕੇ ਸਰਕਾਰੀ ਖਜ਼ਾਨੇ ਤੇ ਲਗਾਤਾਰ ਬੋਝ ਵੱਧ ਰਿਹਾ, ਤਾਂ ਇਸ ਨਾਲ ਪੰਜਾਬ ਦੀ ਵਿੱਤੀ ਹਾਲਤ ਪਤਲੀ ਹੋਣੀ ਤਾਂ ਤੈਅ ਹੀ ਸੀ। ਤਰਕ ਸੰਗਤ ਹੋਣਾ ਚਾਹੀਦਾ। ਲੋੜਵੰਦ ਪਹਿਲਾਂ ਜਿਹੜਾ ਬਜ਼ੁਰਗ ਔਰਤਾਂ ਨੂੰ 50% ਤੱਕ ਦੀ ਛੋਟ ਦੇ ਨਾਲ ਬੱਸ ਦੇ ਵਿੱਚ ਸਫ਼ਰ ਦੀ ਸਹੂਲਤ ਮਿਲਦੀ ਸੀ, ਉਹਨੂੰ 100% ਕਰ ਦਿਓ। ਜਿਹੜੀਆਂ ਬਿਰਧ ਔਰਤਾਂ ਨੇ, ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ 60% ਕਰ ਦਿਓ। ਜਿਹੜੇ ਗਰੀਬੀ ਰੇਖਾ ਤੋਂ BPL ਦੇ ਪਰਿਵਾਰ ਨੇ, ਉਹਨਾਂ ਨੂੰ 50% ਦੇ ਨਾਲ ਤੁਸੀਂ ਮੁਫਤ ਸਫ਼ਰ ਦੀ ਸਹੂਲਤ ਦੇ ਸਕਦੇ ਹੋ। ਔਰਤਾਂ ਨੂੰ, ਚਾਹੇ ਸਮੁੱਚੀਆਂ ਔਰਤਾਂ ਨੂੰ 50-75% ਤੱਕ ਜਿਹੜਾ ਉਹ ਮਾਫ ਕਰ ਦਿਓ, ਜਾਂ 50% ਤੱਕ ਕਿਰਾਇਆ ਲੈ ਲਓ ਜਾਂ 75% ਤੱਕ ਕਿਰਾਇਆ ਲੈ ਲਓ। ਇਸ ਤਰ੍ਹਾਂ ਦੀ ਕੋਈ ਸੁਵਿਧਾ ਜਿਹੜੀ ਆ ਉਹ ਬਣਾਈ ਜਾ ਸਕਦੀ ਹੈ। 100% ਮੁਫਤ ਕਰਨ ਨਾਲ ਹਾਲੇ ਤੱਕ ਪੰਜਾਬ ਨੂੰ ਘਾਟਾ ਹੀ ਪਿਆ, ਲਾਭ ਹੋਣ ਦੀ ਬਜਾਏ। ਹੁਣ ਭਗਵੰਤ ਮਾਨ ਸਰਕਾਰ ਜੇਕਰ ਇਸ ਮਾਮਲੇ 'ਚ ਕਦਮ ਚੁੱਕਦੀ ਹੈ ਤਾਂ ਇਹ ਇਸ ਤਰ੍ਹਾਂ ਹੈ ਕਿ ਜਿਵੇਂ ਕੰਡਿਆਂ ਦੀ ਸੇਜ ਦੇ ਉੱਤੇ ਜਿਹੜਾ ਤੁਰਨਾ ਹੋਵੇ, ਇਸ ਤਰ੍ਹਾਂ ਦਾ ਫੈਸਲਾ ਆ। ਵੇਖਣ ਵਾਲੀ ਗੱਲ ਇਹ ਰਹੇਗੀ ਕਿ ਭਗਵੰਤ ਮਾਨ ਕਿੰਨੀ ਦਲੇਰੀ ਨਾਲ ਇਹ ਫੈਸਲਾ ਲੈ ਪਾਉਂਦੇ ਆ।